ਪਾਣੀ ਦੀ ਕਿੱਲਤ ਨੂੰ ਲੈ ਕੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਸਵਾਲ ਚੁੱਕੇ ਜਾਂਦੇ ਨੇ। ਵੀਰ ਪਾਣੀ ਲੈ ਕੇ ਆਏ ਨੇ, ਕਿੱਥੋਂ ਲੈ ਕੇ ਆਏ ਹੋ ਪਾਣੀ?
ਮੈਂ ਘਰੋਂ ਲੈ ਕੇ ਆਇਆ ਜੀ ਪਾਣੀ।
ਹਸਪਤਾਲ ਦੇ ਵਿੱਚ ਪਾਣੀ ਨਹੀਂ ਹੈ?
ਪਾਣੀ ਹੈ, ਪਰ ਇੱਥੇ ਦਾ ਪਾਣੀ ਉਹ ਪੀਣ ਜੋਗਾ ਨਹੀਂ ਹੈਗਾ ਜੀ।
ਕੀ ਦਿੱਕਤ ਹੈ?
ਬੜਾ ਬੜਾ ਮਤਲਬ ਕਿ ਸਾਫ਼ ਜਿਹਾ ਨਹੀਂ, ਉਹਦਾ ਪਾਣੀ 'ਚ ਸਵਾਦ ਹੀ ਹੋਰ ਤਰ੍ਹਾਂ ਆਉਂਦਾ ਹੈ। ਹਾਂਜੀ।
ਤੁਸੀਂ ਕਦੇ ਕਿਸੇ ਨੂੰ ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਮੈਂ ਕੀਤੀ ਨਹੀਂ ਵੈਸੇ, ਪਰ ਪਾਣੀ ਹੈ ਨਹੀਂ ਇੰਨਾ ਪੀਣ ਜੋਗਾ ਇੱਥੇ ਦਾ ਪਾਣੀ। ਹੋਰ ਵੀ ਜਣੇ ਵੈਸੇ ਬੋਲਦੇ ਸੀ ਕਿ ਪਾਣੀ ਇੱਥੇ ਦਾ ਖਰਾਬ ਹੈਗਾ।
ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਦੇ ਵਿੱਚ। ਸਫਾਈ ਪ੍ਰਬੰਧਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਨੇ। ਇਹ ਵੀ ਕਿਹਾ ਜਾਂਦਾ ਕਿ ਅੰਦਰ ਮਰੀਜ਼ਾਂ ਨੂੰ ਪਾਣੀ ਤੱਕ ਦੀ ਜਿਹੜੀ ਕਿੱਲਤ ਆ ਉਹ ਆ ਰਹੀ ਆ। ਬਹੁਤ ਸਾਰੀਆਂ ਸੰਸਥਾਵਾਂ ਇਸ ਤੋਂ ਪਹਿਲਾਂ ਵੀ ਆਵਾਜ਼ ਬੁਲੰਦ ਕਰ ਚੁੱਕੀਆਂ ਨੇ, ਤਾਂ ਕੀ ਸਰਕਾਰਾਂ ਆਪਣੇ ਸਿਸਟਮ ਨੂੰ ਅਜੇ ਤੱਕ ਸੁਧਾਰ ਕਿਉਂ ਨਹੀਂ ਸਕੀਆਂ? ਕਿਉਂ ਸਰਕਾਰਾਂ ਜਿਹੜੀਆਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ? ਕਿਉਂ ਮਰੀਜ਼ਾਂ ਦਾ ਜਿਹੜਾ ਸਰਕਾਰੀ ਹਸਪਤਾਲਾਂ ਦੇ ਵਿੱਚ ਖਿਆਲ ਨਹੀਂ ਰੱਖਿਆ ਜਾਂਦਾ? ਤਾਂ ਹੁਣ ਵੀ ਇੱਕ ਸੰਸਥਾ ਜਿਹੜੀ ਆ ਪਾਣੀ ਦੀ ਕਿੱਲਤ ਨੂੰ ਲੈ ਕੇ ਆ ਰਹੀ ਪਰੇਸ਼ਾਨੀ ਨੂੰ ਸਮਝਦੇ ਹੋਏ ਮਰੀਜ਼ਾਂ ਨੂੰ ਪਾਣੀ ਵੰਡਣ ਦੇ ਲਈ ਆਏ ਹੋਏ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਇਹ ਪਾਣੀ ਵੰਡਣ ਦੀ ਆ ਨੌਬਤ ਕਿਉਂ ਆਈ। ਅਗਰ ਉਹ ਅੱਜ ਇੱਕ ਦਿਨ ਲਈ ਪਾਣੀ ਵੰਡ ਕੇ ਚੱਲ ਜਾਣਗੇ ਤਾਂ ਕੀ ਕੱਲ੍ਹ ਨੂੰ ਮਰੀਜ਼ ਪਾਣੀ ਕਿੱਥੋਂ ਲੈਣਗੇ? ਇਹ ਸਵਾਲ ਵੀ ਉਹਨਾਂ ਨੂੰ ਜ਼ਰੂਰ ਜਿਹੜੇ ਆ ਉਹ ਕੀਤੇ ਜਾਣਗੇ। ਇਸ ਵੇਲੇ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਮੌਜੂਦ ਹਾਂ। ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਇਸ ਹਸਪਤਾਲ ਦੇ ਵਿੱਚ ਅਕਸਰ ਹੀ ਆਉਂਦੀਆਂ ਨੇ, ਤਾਂ ਹੁਣ ਪਾਣੀ ਦੀ ਦਿੱਕਤ ਬਣੀ ਹੋਈ ਆ। ਤੁਹਾਨੂੰ ਦੱਸ ਦਈਏ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾ ਇੱਥੇ ਪਹੁੰਚਦੀਆਂ ਰਹਿੰਦੀਆਂ ਨੇ ਮਰੀਜ਼ਾਂ ਨੂੰ ਕੋਈ ਨਾ ਕੋਈ ਸਹਾਇਤਾ ਦੇਣ ਦੇ ਲਈ। ਤਾਂ ਹੁਣ ਵੀ ਵਰੁਣ ਸਰੀਨ ਜੀ ਪਹੁੰਚੇ ਹੋਏ ਨੇ ਪਾਣੀ ਲੈ ਕੇ। ਗੱਲਬਾਤ ਕਰਦੇ ਹਾਂ। ਤੁਹਾਡੇ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰੂ ਨਾਨਕ ਦੇਵ ਜੀ ਹਸਪੀਟਲ ਜਿਹੜਾ ਹੈਗਾ ਵਾ, ਉਹ ਸਾਡੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਨਾਮ ਤੇ ਆ, ਤੇ ਇੱਥੇ ਲੇਕਿਨ ਜਦੋਂ ਵੇਖਿਆ ਜਾਂਦਾ ਨਾ ਤੇ ਇੱਥੇ ਪਾਣੀ ਦੀ ਕੋਈ ਫੈਸਿਲਿਟੀ ਆ ਤੇ ਨਾ ਹੀ ਇੱਥੇ ਸਾਫ਼ ਸਫਾਈ ਦੀ ਕੋਈ ਫੈਸਿਲਿਟੀ ਆ। ਬਹੁਤ ਬਦ ਤੋਂ ਬੱਤਰ ਹਾਲਾਤ ਨੇ। ਅਸੀਂ ਅੱਜ ਤੋਂ ਮਹੀਨਾ ਪਹਿਲਾਂ ਇੱਥੇ ਆਏ ਸੀਗੇ ਕਿਸੇ ਮਰੀਜ਼ ਦੇ ਨਾਲ। ਉੱਥੇ ਉਦੋਂ ਅਸੀਂ ਦੇਖਿਆ ਕਿ ਇੱਥੇ ਪਾਣੀ ਦੀ ਕੋਈ ਵੀ ਫੈਸਿਲਿਟੀ ਨਹੀਂ ਆ। ਲੋਕੀ ਗੁਰੂ ਨਾਨਕ ਹਸਪੀਟਲ ਦੇ ਬਾਹਰੋਂ ਜਾ ਕੇ ਪਾਣੀ ਭਰਨ ਦੇ ਨੇ। ਅਸੀਂ ਵੀਡੀਓ ਬਣਾ ਕੇ ਵਾਇਰਲ ਵੀ ਕੀਤੀ ਆ। ਅਸੀਂ ਇਹ ਸੋਚਿਆ ਸੀਗਾ ਕਿ ਸਾਡੀ ਵੀਡੀਓ ਵੇਖ ਕੇ ਪ੍ਰਸ਼ਾਸਨ ਵੀ ਜਾਗੇਗਾ ਤੇ ਹਸਪੀਟਲ ਵੀ ਜਾਗੇਗਾ, ਬਟ ਇਦਾਂ ਦਾ ਕੁਝ ਨਹੀਂ ਹੋਇਆ। ਇਹਨਾਂ ਦੇ ਕੰਨ ਤੇ ਜੂੰ ਨਹੀਂ ਰਿੜਕੀ। ਲੇਕਿਨ ਅੱਜ ਅਸੀਂ ਆਪਣਾ ਫਰਜ਼ ਸਮਝਦੇ ਹੋਏ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਹਾਂ ਮਰੀਜ਼ਾਂ ਵਾਸਤੇ। ਜੇ ਉਹ ਨਹੀਂ ਕੁਝ ਕਰ ਸਕਦੇ ਤੇ ਸਾਡਾ ਫਰਜ਼ ਆ ਕਿ ਅਸੀਂ ਉਹਨਾਂ ਵਾਸਤੇ ਕੁਝ ਕਰੀਏ।
ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਸਿਹਤ ਸਹੂਲਤਾਂ ਨੂੰ ਲੈ ਕੇ, ਤਾਂ ਦੂਜੇ ਪਾਸੇ ਆਏ ਦਿਨ ਸਵਾਲ ਚੁੱਕੇ ਜਾਂਦੇ ਨੇ।
ਜਿਹੜੀਆਂ ਜੀ ਸਰਕਾਰਾਂ ਦਾਅਵੇ ਕਰਦੀਆਂ ਨਾ, ਉਹਨਾਂ ਨੂੰ ਇੱਥੇ ਲੈ ਕੇ ਆਓ ਤਾਂ ਉਹਨਾਂ ਦੇ ਬਾਥਰੂਮ ਦਿਖਾ ਦਿਓ। ਉਹਨਾਂ ਦੇ ਦਾਅਵੇ ਵੀ ਬਾਥਰੂਮ ਵਰਗੇ ਗੰਦੇ ਹੀ ਨੇ। ਬਸ ਸਿਰਫ ਕਰਨਾ ਕਰਾਣਾ ਕੁਛ ਨਹੀਂ, ਗੱਲਾਂ ਹੀ ਨੇ। ਉਹ ਜਿੰਨੀਆਂ ਮਰਜ਼ੀ ਕਰੀ ਜਾਣ। ਇਲੈਕਸ਼ਨਾਂ ਦੇ ਟਾਈਮ ਤੇ ਬਹੁਤ ਵੱਡੇ ਵੱਡੇ ਦਾਅਵੇ ਹੁੰਦੇ ਨੇ, ਲੇਕਿਨ ਹੁੰਦਾ ਕੁਛ ਨਹੀਂ। ਅਸਲੀਅਤ ਜਿਹੜੀ ਵੇਖਣੀ ਹੈ ਨਾ, ਇਹਨਾਂ ਦਾ ਇੱਕ ਬਾਥਰੂਮ ਵਿਖਾ ਦਿਓ ਤੇ ਸਰਕਾਰ ਦੀ ਅਸਲੀਅਤ ਵਿਖ ਜੇਗੀ ਤੁਹਾਨੂੰ। ਮੈਂ ਐ ਸਰਕਾਰ ਦੀ, ਪਿਛਲੀ ਸਰਕਾਰ ਦੀ ਨਹੀਂ ਗੱਲ ਕਰ ਰਿਹਾ, ਇਹ ਬਹੁਤ ਸਮੇਂ ਤੋਂ ਇਹ ਚੱਲ ਰਿਹਾ। ਸਿਰਫ ਪੈਸੇ ਬਟੋਰਨ ਦੇ ਨੇ ਸਾਰੇ ਅਫਸਰ ਵੀ ਇਹਨਾਂ ਦੇ, ਮੈਡੀਕਲ ਭਾਵੇਂ ਕਹਿ ਲਾਂ, ਭਾਵੇਂ ਰਾਜਨੀਤੀ ਕਹਿ ਲਾਂ, ਸਿਰਫ ਪੈਸਿਆਂ ਬਾਰੇ ਬੰਨੇਗਾ। ਕਿਸੇ ਦੀ ਸਿਹਤ ਵਾਲੀਆਂ, ਕਿਸੇ ਦੇ ਫੈਸਿਲਿਟੀਆਂ ਵੱਲ ਕੋਈ ਧਿਆਨ ਨਹੀਂਗਾ ਜੀ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਿਛਲੇ ਇੱਕ ਮਹੀਨੇ ਤੋਂ ਇੱਥੇ ਜੋ ਵੀ ਹਾਲਾਤ ਚੱਲਦੇ ਹੋ ਦੇਖ ਰਹੇ ਹੋ, ਕਿਸੇ ਮੰਤਰੀ, ਐਮਐਲਏ ਜਾਂ ਕਿਸੇ ਹੋਰ ਉੱਚ ਅਧਿਕਾਰੀ ਦੇ ਨਾਲ ਤੁਹਾਡੀ ਗੱਲ ਹੋਈ ਇਸ ਇਸੇ ਚੀਜ਼ ਨੂੰ ਲੈ ਕੇ?
ਮੈਂ ਜੀ ਇੱਥੋਂ ਦੇ ਜਿਹੜੇ ਐਮਐਲਏ ਨੇ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੂੰ ਕਿਸੇ ਸਮਾਗਮ ਤੇ ਮਿਲਿਆ ਸੀਗਾ। ਉਹਨਾਂ ਨੂੰ ਮੈਂ ਪਰਸਨਲੀ ਰਿਕੁਐਸਟ ਵੀ ਕੀਤੀ ਸੀਗੀ ਕਿ ਇੱਥੇ ਗੁਰੂ ਨਾਨਕ ਦੇਵ ਜੀ ਹਸਪੀਟਲ ਦਾ ਬਹੁਤ ਬੁਰਾ ਹਾਲ ਹੈ, ਪਾਣੀ ਦੀ ਫੈਸਿਲਿਟੀ ਨਹੀਂ ਹੈ, ਗੰਦਗੀ, ਬਾਥਰੂਮ ਬਹੁਤ ਗੰਦੇ ਨੇ। ਤੇ ਉਹਨਾਂ ਨੇ ਮੈਨੂੰ ਕਿਹਾ ਜ਼ਰੂਰ ਸੀਗਾ ਕਿ ਉਹ ਬਹੁਤ ਜਲਦ ਹੱਲ ਕਰਾਉਣਗੇ। ਤੇ ਇਹ ਗੱਲ ਨੂੰ ਵੀ ਮੇਰੇ ਖਿਆਲ ਦੋ ਤਿੰਨ ਹਫ਼ਤੇ ਹੋ ਗਏ ਨੇ। ਤੇ ਹੁਣ ਮੈਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਅਸੀਂ ਵੀ ਸ਼ਹਿਰ ਵਾਸੀ ਹਾਂ, ਸਾਡੇ ਵੀ ਫਰਜ਼ ਬਣਦੇ ਨੇ, ਤੇ ਆਪਣਾ ਫਰਜ਼ ਸਮਝਦੇ ਹੋਏ ਅੱਜ ਆਪਾਂ ਪਾਣੀ ਦੀ ਫੈਸਿਲਿਟੀ ਇੱਥੇ ਸ਼ੁਰੂ ਕਰਨ ਲੱਗੇ ਹਾਂ। ਬਾਕੀ ਮਹਾਰਾਜ ਨੂੰ ਜਦੋਂ ਤੱਕ ਮਨਜ਼ੂਰ ਹੋਏਗਾ ਅਸੀਂ ਕਰਾਂਗੇ।
ਕੀ ਇਹ ਫੈਸਿਲਿਟੀ ਅੱਜ ਹੀ ਹੋਏਗੀ ਜਾਂ ਰੋਜ਼?
ਰੋਜ਼ ਤੇ ਨਹੀਂ ਦੇਖੋ ਕਹਿ ਸਕਦੇ, ਜ਼ੀਰੋ ਤੱਕ ਚੱਲੇਗੀ, ਹਿੰਮਤ ਹੋਏਗੀ ਔਰ ਤੱਕ ਕਰਾਂਗੇ, ਚਾਹੇ ਰੋਜ਼ ਹੋਵੇ, ਚਾਹੇ ਦਿਨ 'ਚ ਦੋ ਵਾਰ ਹੋਵੇ, ਚਾਹੇ ਹਫ਼ਤੇ 'ਚ ਇੱਕ ਵਾਰ ਹੋਵੇ। ਇਹਦੇ 'ਚ ਵੇਖੋ ਆਪਣੀ ਸ਼ਮਤਾ ਦੇ ਹਿਸਾਬ ਨਾਲ, ਅਸੀਂ ਕੋਈ ਐਨ ਜੀ ਓ ਤੋਂ ਨਹੀਂ ਆ, ਅਸੀਂ ਸਿਰਫ ਆਪਣੇ ਯਾਰ ਦੋਸਤ ਹੀ ਆ। ਅਸੀਂ ਜੋ ਆਪਣੇ ਪਾਕਟ ਮਨੀ ਹੁੰਦੀ ਉਹ 'ਚੋਂ ਹੀ ਕਰਨੇ ਆ, ਸਾਨੂੰ ਕਿਸੇ ਦੀ ਫੰਡਿੰਗ ਨਹੀਂ ਗੀ ਤੇ ਸਾਡੇ ਕੋਲ ਜਿੰਨਾ ਹੋ ਸਕੇਗਾ ਵੱਧ ਚੜ੍ਹ ਕੇ ਕਰਾਂਗੇ ਜੀ।
ਲੱਗਦਾ ਨਹੀਂ ਕੋਈ ਇਹ ਅਜਿਹਾ ਉਪਰਾਲਾ ਕਰ ਲੈਣਾ ਕਿ ਪੇਟੀਆਂ ਦੀ ਲੋੜ ਹੀ ਨਾ ਪਵੇ, ਮਰੀਜ਼ ਇੱਥੋਂ ਆਪ ਹੀ ਪਾਣੀ ਭਰਨ, ਕਿਸੇ ਮਸ਼ੀਨ ਜਾਂ ਕਿਸੇ ਚੀਜ਼ ਦਾ ਪ੍ਰਬੰਧ ਕਰ ਦੇਣਾ ਚਾਹੀਦਾ?
ਵੇਖੋ ਜੀ, ਇਹਨਾਂ ਨੂੰ ਨੀਂਦ ਤੋਂ ਜਗਾਉਣ ਲਈ ਅੱਜ ਪੇਟੀਆਂ ਲਿਆਏ ਆ। ਮਸ਼ੀਨਾਂ ਦਾ ਪ੍ਰਬੰਧ ਇਹ ਕਰਨ ਜਿਹੜੇ ਪੈਸੇ ਖਾਂਦੇ ਨੇ, ਜਿਹੜੇ ਫੰਡਿੰਗ ਆਉਂਦੀ ਇਹਨਾਂ ਨੂੰ। ਅਸੀਂ ਥੋੜ੍ਹਾ ਕਰਨਾ ਵਾ, ਅਸੀਂ ਤਾਂ ਜਿੰਨੇ ਜੋਗੇ ਓਨੇ ਜੋਗਾ ਕਰਨ ਹੀ ਦੇ ਆ। ਇਹਨਾਂ ਨੇ ਕੀ ਕਰਨਾ ਵਾ? ਇਹਨਾਂ ਨੇ ਤਨਖਾਹਾਂ ਲੈਣੀਆਂ ਨੇ ਬਸ। ਇਹ ਤਾਂ ਮੰਤਰੀ ਵੇਖਣ, ਇਹ ਤੇ ਇਹਨਾਂ ਦਾ ਪ੍ਰਸ਼ਾਸਨ ਵੇਖੇ, ਇਹਨਾਂ ਦਾ ਡਿਪਾਰਟਮੈਂਟ ਵੇਖੇ, ਉਹਨਾਂ ਨੂੰ ਨਹੀਂ ਪਤਾ ਲੱਗਣ ਦਾ ਇੱਥੇ ਪਾਣੀ ਨਹੀਂ। ਡਾਕਟਰਾਂ ਦੇ ਆਪਣੇ ਕਮਰਿਆਂ 'ਚ ਤੇ ਫਿਲਟਰ ਲੱਗੇ, ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਪੈਂਦੀ। ਮਰੀਜ਼ਾਂ ਨੂੰ ਪਾਣੀ ਦੀ ਲੋੜ ਪੈਂਦੀ, ਉਹ ਹਸਪੀਟਲ ਦੇ ਬਾਹਰ ਉਹ ਜਾ ਕੇ ਪਾਣੀ ਲਿਆਉਂਦੇ ਨੇ। ਉਹਨਾਂ ਵੱਲ ਵੀ ਵੇਖੋ, ਸੱਤਵੀਂ ਸੱਤਵੀਂ ਮੰਜ਼ਲ ਤੋਂ ਜਿਹੜੇ ਉਤਰ ਕੇ ਪਾਣੀ ਲਿਆਉਂਦੇ ਨੇ। ਇਹਨਾਂ ਵਾਸਤੇ ਮਰੀਜ਼ ਜੀਵੇ ਮਰੇ, ਉਹਨੂੰ ਪਾਣੀ ਮਿਲੇ ਨਾ ਮਿਲੇ, ਇਹਨਾਂ ਨੂੰ ਤਨਖਾਹਾਂ ਨਾਲ ਮਤਲਬ, ਤਨਖਾਹ ਪਾਓ ਜੇਬ 'ਚ ਤੇ ਆਪਣੇ ਘਰ ਜਾਓ, ਬਸ ਇਹਨਾਂ ਵਾਸਤੇ ਇਹੀਓ ਆ। ਬਦਨਾਮ ਗੁਰੂ ਨਾਨਕ ਦੇਵ ਜੀ ਦਾ ਨਾਮ ਕਰਨ ਦੇ ਨੇ ਹਸਪੀਟਲ ਦੇ ਨਾਂ ਤੋਂ।
ਕੀ ਸੰਦੇਸ਼ ਦੇਣਾ ਚਾਹੋਗੇ? ਤੁਸੀਂ ਵੀ ਸਾਰੇ ਨੌਜਵਾਨ ਰਲੇ ਹੋ, ਸੇਵਾ ਕਰ ਰਹੇ ਹੋ, ਜਿਹੜੇ ਬਾਕੀ ਦੇ ਨੌਜਵਾਨ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੇ ਇਹੀਓ ਕਵਾਂਗਾ ਜੀ, ਇੱਕ ਦੂਜੇ ਦੀ ਸਹਾਇਤਾ ਕਰੋ, ਲੋੜਵੰਦ ਦੀ ਸਹਾਇਤਾ ਕਰੋ। ਜਿੱਥੇ ਕਿਤੇ ਇਹੋ ਜਿਹੀ ਮੁਸ਼ਕਿਲ ਆਉਂਦੀ ਆ, ਸਾਰੇ ਇਕੱਠੇ ਹੋ ਕੇ ਸਹਾਇਤਾ ਕਰੋ। ਕਿਉਂਕਿ ਦੇਖੋ ਅਸੀਂ ਵੀ ਸਮਾਜ 'ਚ ਰਹਿੰਦੇ ਹਾਂ, ਜ਼ਰੂਰੀ ਨਹੀਂ ਹੈ ਕਿ ਅਸੀਂ ਉਹਨਾਂ ਤੇ ਸਾਰੀ ਗੱਲ ਸੁੱਟੀਏ ਕਿ ਉਹੀਓ ਕਰਨ ਤੇ ਕਰਨ। ਸਾਡਾ ਵੀ ਫਰਜ਼ ਬਣਦਾ, ਸਾਨੂੰ ਵੀ ਅੱਗੇ ਵੱਧ ਕੇ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ। ਅੱਜ ਅਸੀਂ ਪਹਿਲ ਕੀਤੀ ਹੈ, ਗਾਂਹ ਜਦੋਂ ਤੱਕ ਹਿੰਮਤ ਮਹਾਰਾਜ ਦੇਣਗੇ ਅਸੀਂ ਕਰਦੇ ਰਵਾਂਗੇ ਜੀ।
ਤਾਂ ਇਹ ਚੀਜ਼ ਦਾ ਹੱਲ ਨਹੀਂ ਹੁੰਦਾ ਕਿ ਕੋਈ ਤੁਸੀਂ ਪ੍ਰੋਟੈਸਟ ਜਾਂ ਕੁਝ ਕਰੋਗੇ ਜਿਹੜਾ?
ਉਹ ਭਾਜੀ, ਇਹਨਾਂ ਨੂੰ ਪ੍ਰੋਟੈਸਟ ਦਾ ਫਰਕ ਪੈਂਦਾ ਹੋਵੇ ਤੇ ਬੜੇ ਪ੍ਰੋਟੈਸਟ ਜਦੋਂ ਕਹੋ ਉਦੋਂ ਕਰ ਲਈਏ। ਇਹਨਾਂ ਨੂੰ ਪ੍ਰੋਟੈਸਟ ਨਾਲ ਕੀ ਫਰਕ ਪੈਂਦਾ? ਇਹਨਾਂ ਨੇ ਬਾਹਰ ਨਹੀਂ ਆਉਣਾ, ਇਹਨਾਂ ਨੇ ਸਾਨੂੰ ਪੁੱਛਣਾ ਨਹੀਂ ਹੈ। ਕਿੰਨੇ ਕੁ ਪ੍ਰੋਟੈਸਟ ਕਰ ਲੋਗੇ? ਕੀ ਇਹ ਵੀਡੀਓ ਨਹੀਂ ਵੇਖਦੇ ਹੋਣੇ? ਕੀ ਇਹ ਅਖਬਾਰਾਂ 'ਚ ਖਬਰਾਂ ਨਹੀਂ ਵੇਖਣ ਦੇ? ਇਹਨਾਂ ਨੂੰ ਪ੍ਰੋਟੈਸਟ ਦਾ ਕੋਈ ਫਰਕ ਨਹੀਂ ਪੈਂਦਾ। ਮੈਨੂੰ ਮੈਂ ਸਿਰਫ ਇੰਨਾ ਚਾਹੁੰਦਾ ਵਾਂ ਕਿ ਤੁਹਾਡੇ ਮਾਧਿਅਮ ਨਾਲ ਅੱਜ ਮੀਡੀਆ ਨੂੰ ਬੁਲਾਉਣ ਦਾ ਸਿਰਫ ਇੰਨਾ ਕੁ ਮਕਸਦ ਸੀਗਾ ਕਿ ਮੀਡੀਆ ਦੀ ਆਵਾਜ਼ ਉੱਪਰ ਤੱਕ ਜਾਂਦੀ ਹੈ ਤੇ ਸਾਡੀ ਆਵਾਜ਼ ਤੁਹਾਡੇ ਜਰੀਏ ਉੱਪਰ ਤੱਕ ਜਾਵੇ ਤੇ ਇਸ ਹਸਪੀਟਲ ਦਾ ਕੋਈ ਨਾ ਕੋਈ ਹੱਲ ਹੋਵੇ, ਕਿਉਂਕਿ ਇਹ ਸਰਕਾਰੀ ਹਸਪੀਟਲ ਹੈ ਤੇ ਉਹੀਓ ਤਬਕਾ ਆਉਂਦਾ ਜਿਹੜਾ ਵਿਚਾਰਾ ਪ੍ਰਾਈਵੇਟ ਹਸਪੀਟਲਾਂ 'ਚ ਨਹੀਂ ਜਾ ਸਕਦਾ, ਤੇ ਉਹਨਾਂ ਨੂੰ ਇੰਨਾ ਮ- ਮਾੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਜਿਹੜੀ ਵੇਖਣ ਯੋਗ ਵੀ ਨਹੀਂ ਗੀ।
ਅਸੀਂ ਤੁਹਾਨੂੰ ਦੱਸ ਦਈਏ, ਇਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਮੌਜੂਦ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਸੰਸਥਾ ਦੇ ਵੱਲੋਂ ਪਾਣੀ ਦੀ ਕਿੱਲਤ ਨੂੰ ਦੇਖਦੇ ਹੋਏ ਪਾਣੀ ਦੀਆਂ ਪੇਟੀਆਂ ਇੱਥੇ ਲੈ ਕੇ ਮਰੀਜ਼ਾਂ ਨੂੰ ਵੰਡੀਆਂ ਜਾਣਗੀਆਂ। ਤਾਂ ਉਹਨਾਂ ਦੇ ਨਾਲ ਜਿਹੜੀ ਆ ਲਗਾਤਾਰ ਗੱਲਬਾਤ ਕੀਤੀ ਗਈ ਆ ਕਿ ਅਗਰ ਇਹ ਜਿਹੜੀ ਅੱਜ ਤੁਹਾਡੇ ਵੱਲੋਂ ਫੈਸਿਲਿਟੀ ਦਿੱਤੀ ਜਾਊਗੀ, ਲਗਾਤਾਰ ਦਿੱਤੀ ਜਾਊਗੀ ਜਾਂ ਅੱਜ ਦੇਣ ਤੋਂ ਬਾਅਦ ਇਹ ਜਿਹੜੀ ਆ ਬੰਦ ਹੋ ਜਾਊਗੀ। ਤਾਂ ਇਸੇ ਹੀ ਤਰ੍ਹਾਂ ਅਸੀਂ ਫੇਰ ਤੁਹਾਨੂੰ ਜਿਹੜੀ ਇਸੇ ਹੀ ਤਰ੍ਹਾਂ ਦੀ ਕਿਸੇ ਪੋਜ਼ਿਟਿਵ ਖਬਰ ਦੇ ਨਾਲ ਜ਼ਰੂਰ ਜੋੜਾਂਗੇ। ਤਦ ਤੱਕ ਲਈ ਦੇਖਦੇ ਰਹੋ N T V Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।